ਸਵਾਲ ਇਹ ਆ ਕਿ ਭਾਈ, ਕਿਹੜੀ ਰਾਜਨੀਤਿਕ ਪਾਰਟੀ ਆ ਜਿਹੜੀ ਏਡੀ ਵੱਡੀ ਆ, ਜਿਹੜੀ ਇਹਨਾਂ ਨੂੰ ਗੱਦੀ ਤੋਂ ਲਾਹ ਸਕਦੀ ਆ? ਤੁਰੇ ਤਾਂ ਕਈ ਫਿਰਦੇ ਆ, ਮੈਂ ਤਿੰਨ ਸੀਟਾਂ ਤੇ ਲੜ ਰਿਹਾ, ਮੈਂ ਪੰਜ ਸੀਟਾਂ ਤੇ ਲੜ ਰਿਹਾ। ਕਿਉਂ ਜੀ? ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ, ਕਾਂਗਰਸ 450 ਸੀਟਾਂ ਤੇ ਲੜ ਰਹੀ ਆ। ਆਹ ਜਿੰਨੀਆਂ ਛੋਟੀਆਂ ਪਾਰਟੀਆਂ ਨੇ, ਇਹ ਸਾਰੀਆਂ ਵੋਟ ਕੱਟਣ ਲਈ ਖੜੀਆਂ ਹੁੰਦੀਆਂ ਨੇ ਕਿ ਕਾਂਗਰਸ ਦੀ ਵੋਟ ਕੱਟੀ ਔਰ ਭਾਜਪਾ ਨੂੰ ਫਾਇਦਾ ਹੋ ਜਾਏ। ਇਹ ਗੱਲ ਆ ਮਤਲਬ ਮੁਲਕ 'ਚ ਹਰ ਇਲੈਕਸ਼ਨ 2014 ਵੀ, 2019 ਵੀ, ਉਹ ਵੋਟ ਵੰਡ ਕੇ ਜਿੱਤੇ ਆ। 2019 'ਚ ਉਹਨਾਂ ਨੂੰ 37% ਵੋਟ ਮਿਲੀ ਸੀ, 63% ਵੋਟ ਉਹਨਾਂ ਦੇ ਖਿਲਾਫ ਸੀ, ਲੇਕਿਨ ਉਹ 63% ਵੰਡੀ ਹੋਈ ਸੀ। ਹਰ ਇਲੈਕਸ਼ਨ 'ਚ ਉਹ ਇਸ ਤਰ੍ਹਾਂ ਕਰਦੇ ਆ। ਮੈਂ ਇਸ ਵਾਰ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੀਆਂ ਕਈ ਪਸੰਦ ਹੋ ਸਕਦੀਆਂ ਨੇ, ਲੇਕਿਨ ਆਹ ਮੈਂ ਹੱਥ ਜੋੜਦਾ ਤੁਹਾਨੂੰ ਸਾਰਿਆਂ ਨੂੰ, ਆਹ ਇਲੈਕਸ਼ਨ 'ਚ ਇੱਕ ਫੈਸਲਾ
ਪੁੱਛੋ।
ਉਹਨਾਂ ਨੇ ਤਾਂ ਪੁੱਛ ਲਿਆ।
ਹਾਂ।
ਤੁਸੀਂ ਦੱਸੋ, ਅੱਜ ਕਿਸ ਤਰ੍ਹਾਂ ਦਾ ਸਾਹਨੇਵਾਲ ਚ ਹੁੰਗਾਰਾ ਮਿਲਿਆ ਕਾਂਗਰਸ ਪਾਰਟੀ?
ਅੱਜ ਸਾਹਨੇਵਾਲ 15-16 ਜਗ੍ਹਾ ਤੇ ਗਏ ਆ, ਹਰ ਪਿੰਡ ਦੇ ਵਿੱਚ, ਹਰ ਕਲੋਨੀ ਦੇ ਵਿੱਚ ਇੰਨੇ ਲੋਕ ਸੀ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 10 ਵੱਜ ਚੁੱਕੇ ਨੇ। ਹੁਣ ਵੀ ਲੋਕ ਇੱਥੇ ਜਿਹੜੇ ਨੇ ਉਹ ਕਈ ਸੌਆਂ ਦੀ ਗਿਣਤੀ ਦੇ ਵਿੱਚ ਖੜੇ ਨੇ। ਸੋ ਅੱਜ ਤੁਸੀਂ ਵੀ ਸਾਡੇ ਨਾਲ ਰਹੇ ਹੋ। ਲੋਕਾਂ ਦਾ ਜੋਸ਼ ਇੰਨਾ ਆ, ਲੋਕ ਚਾਹੁੰਦੇ ਨੇ ਕਿ ਕੇਂਦਰ ਦੀ ਸਰਕਾਰ ਬਦਲੀਏ ਤੇ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਈਏ ਔਰ ਡਾਕਟਰ ਅਮਰ ਸਿੰਘ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ 'ਚ ਭੇਜਾਂਗੇ। ਇਸ ਵਾਰ ਸਰਕਾਰ ਸਾਡੀ ਬਣੂਗੀ।
ਪਿੰਡਾਂ 'ਚ ਨਸ਼ਾ ਨਹੀਂ ਬੰਦ ਹੋਇਆ, ਕਿਤੇ ਨਾ ਕਿਤੇ ਡਾਕਟਰ ਅਮਰ ਸਿੰਘ ਨੂੰ ਵੀ ਸਵਾਲ ਪੁੱਛੇ ਅੱਜ ਬੀਬੀਆਂ ਨੇ।
ਦੇਖੋ, ਡਾਕਟਰ ਅਮਰ ਸਿੰਘ ਦਾ ਨਹੀਂ ਸੀ, ਉਹ ਤਾਂ ਆਮ ਪਾਰਟੀ ਨੇ ਕਿਹਾ ਸੀ ਕਿ ਅਸੀਂ ਨਸ਼ਾ ਜਿਹੜਾ ਉਹ 4 ਦਿਨਾਂ 'ਚ ਬੰਦ ਕਰ ਦਾਂਗੇ। 2.5 ਸਾਲ ਹੋ ਗਏ, ਨਸ਼ਾ ਤਾਂ ਚਾਰ ਗੁਣਾ ਹੋਰ ਵੱਧ ਗਿਆ।
ਸਟੇਟ ਮਸਲਾ।
ਅੱਜ ਲੋਕ ਦੁਖੀ ਨੇ, ਇਹ ਸਰਕਾਰ ਜ਼ਿੰਮੇਵਾਰ ਆਪ ਦੀ ਸਰਕਾਰ ਹੈ ਨਸ਼ਾ ਵਧਣ ਦੇ ਵਿੱਚ।
ਆ ਅੱਜ ਉਹਦੇ ਬਾਰੇ ਜੀ।
ਉਸ ਬਾਰੇ ਆ ਵੀ ਅਮਰ ਸਿੰਘ ਨੂੰ ਵੋਟਾਂ ਪਾ ਕੇ ਇਸ ਤਰ੍ਹਾਂ ਬਣਾਉਣਾ ਹੋਵੇ ਮੈਂ ਮੈਂਬਰ ਪਾਰਲੀਮੈਂਟ। ਸਾਡਾ ਤਾਂ ਇਹੀ ਤਾਂ ਇਹੀ ਆ ਕੀਤਾ ਆ।
ਕਿਹਦੇ ਨਾਲ ਮੁਕਾਬਲਾ ਰਹੇਗਾ ਕਾਂਗਰਸ ਦਾ?
ਮੁਕਾਬਲਾ ਸਾਡਾ ਰਹੂਗਾ ਜੀ ਆਪ ਵਾਲੇ ਨਾਲ।
ਅੱਛਾ, ਆਪ ਵਾਲਿਆਂ ਨਾਲ ਹੀ ਤੁਹਾਡਾ ਗਠਬੰਧਨ ਹੈ ਇੰਡੀਆ ਦਾ ਜਿਹੜਾ।
ਉਦੋਂ ਉੱਥੇ ਇੱਥੇ ਪੰਜਾਬ 'ਚ ਕੋਈ ਨਹੀਂ ਅਸੀਂ ਕੀਤਾ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ ਜੀ ਸਾਹਨੇਵਾਲ?
ਨਤੀਜੇ ਬਹੁਤ ਵਧੀਆ ਰਹਿਣਗੇ ਜੀ ਸਾਹਨੇਵਾਲ ਚੋਂ ਜੀ, ਕਾਂਗਰਸ ਪਾਰਟੀ ਦੇ।
The best result.
ਹਾਂਜੀ।
The best result in Sahnewal.
ਜੀ, thank you. ਚਲੋ ਜੀ।
ਬੋਲੋ, ਪੁੱਛੋ ਕੀ ਪੁੱਛਣਾ, ਪੁੱਛੋ ਤਾਂ ਸਹੀ। ਹੈ ਜੀ, ਆ ਮੀਟਿੰਗ ਬਾਰੇ ਮੀਟਿੰਗ ਆ ਸਰਦਾਰ ਅਵਤਾਰ ਸਿੰਘ ਚਹਿਲ, ਸਰਦਾਰ ਸ਼ਮਸ਼ੇਰ ਸਿੰਘ ਸ਼ੇਰੀ, ਰਮੇਸ਼ ਕੁਮਾਰ ਪੱਪੂ, ਅਸੀਂ ਨਗਰ ਕੌਂਸਲਰ ਦੇ ਸਾਰੇ ਕੌਂਸਲਰਾਂ ਰਲ ਕੇ ਮੀਟਿੰਗ ਕਰਾਈ ਹੈ। ਬਹੁਤ ਅੱਛਾ ਮੈਸੇਜ ਗਿਆ ਲੋਕਾਂ 'ਚ। ਸਰਦਾਰ ਅਮਰ ਸਿੰਘ ਜੀ 101% ਇੱਥੋਂ ਜਿੱਤਣਗੇ ਔਰ ਮੈਂਬਰ ਪਾਰਲੀਮੈਂਟ।
ਜਿਸ ਤਰ੍ਹਾਂ ਜੀ ਇਕੱਠ ਕਰਨ ਦੇ ਲਈ ਕਲਾਕਾਰਾਂ ਦਾ ਵੀ ਸਹਾਰਾ ਲੈ ਰਹੀ ਆ ਪਾਰਟੀ, ਹੁਣ ਕਿਵੇਂ ਦੇਖਦੇ ਹੋ, ਕਲਾਕਾਰ ਨਾਰਾਜ਼ ਹੋ ਕੇ ਵੀ ਗਏ?
ਇਹ ਆਏਂ ਆ ਵੀ ਕਲਾਕਾਰਾਂ ਦਾ ਸਹਾਰਾ ਨਹੀਂ ਲੈ ਰਹੀ ਕਲਾ। ਅੱਜ ਕੱਲ੍ਹ ਲੋਕ ਮਨੋਰੰਜਨ ਨੂੰ ਪਸੰਦ ਕਰਦੇ ਨੇ, ਥੋੜ੍ਹਾ ਜਿਹਾ ਪਬਲਿਕ ਨੂੰ ਬਿਠਾਉਣਾ ਵੀ ਹੁੰਦਾ ਔਰ ਪਿਆਰ ਵੀ ਦੇਣਾ ਹੁੰਦਾ ਥੋੜ੍ਹਾ ਜਿਹਾ।
ਕਾਫੀ ਗੁੱਸਾ ਵੀ ਜ਼ਾਹਰ ਕੀਤਾ ਕਲਾਕਾਰ ਨੇ।
ਉਹ ਆਇਆ ਵੀ ਟਾਈਮ ਹੁੰਦਾ ਮੈਂਬਰ ਪਾਰਲੀਮੈਂਟ ਕੋਲ ਘੱਟ, ਹਲਕਾ ਬਹੁਤ, 9, 9:30 ਵਜੇ ਵੱਜ ਗਏ ਨੇ।
ਅੱਛਾ ਜੀ।
ਗੁੱਸੇ ਵਾਲੀ ਤਾਂ ਕੋਈ ਗੱਲ ਨਹੀਂ, ਪਿਆਰ ਹੁੰਦਾ ਇਹ, ਜਗ੍ਹਾ ਜਗ੍ਹਾ ਜਾਣਾ ਹੁੰਦਾ।
ਠੀਕ ਹੈ।
Thank you.
ਚਲੋ ਜੋ ਬਹੁਤ ਪੁੱਛਣਾ।
ਹਾਂਜੀ ਪ੍ਰਧਾਨ ਜੀ, ਅੱਜ ਡਾਕਟਰ ਅਮਰ ਸਿੰਘ ਪਹੁੰਚੇ ਨੇ, ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਅਮਰ ਸਿੰਘ ਜੀ ਦਾ, ਸਰਦਾਰ ਬਿਕਰਮ ਸਿੰਘ ਬਾਜਵਾ ਜੀ ਦਾ, ਜਿਹੜੇ ਆਪਣੇ ਇੱਥੇ ਅੱਜ ਬਹੁਤ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਨੇ। ਅਸੀਂ ਪਰ ਇਹਨਾਂ ਵਿਸ਼ਵਾਸ ਦਿਵਾਇਆ ਵਾ, ਕੱਲੀ ਕੱਲੀ ਵੋਟ ਸਾਹਨੇਵਾਲ ਵਿੱਚੋਂ ਹੱਥ ਪੰਜੇ ਤੇ ਕਾਂਗਰਸ ਨੂੰ ਪਾਵਾਂਗੇ। ਇਹ ਪਾਉਣੀ ਬਹੁਤ ਜ਼ਰੂਰੀ ਹੈ ਜੀ। ਸਾਰੇ ਪਿੰਡ ਨੇ ਵਾਅਦਾ ਕੀਤਾ, ਇਹਨਾਂ ਨੂੰ ਪਾਵਾਂਗੇ ਵੋਟ।
ਕਿਸ ਚੀਜ਼ ਦਾ ਮੁਕਾਬਲਾ ਮੰਨਦੇ ਹੋ ਆਪ ਪਾਰਟੀ ਨੂੰ ਲੈ ਕੇ? ਕਿਹੜੀ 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 ਪਾਰਟੀ ਦਾ ਮੁਕਾਬਲਾ ਮੰਨਦੇ ਹੋ?
ਮੁਕਾਬਲਾ ਕਿਸੇ ਨਾਲ ਵੀ ਨਹੀਂ। ਕਾਂਗਰਸ, ਆਪਣਾ ਕਾਂਗਰਸ ਪਾਰਟੀ ਦਾ ਕਿਸੇ ਨਾਲ ਮੁਕਾਬਲਾ ਹੈ ਨਹੀਂ। ਜਿਹੜੇ ਦੂਜੇ ਪਾਰਟੀ ਵਾਲੇ ਨੇ, ਤੁਸੀਂ ਮੇਰੇ ਤੋਂ ਹੁਣ ਕੋਈ ਹੋਰ ਮਤਲਬ ਪਤਾ, ਇਹ ਸਮਝ ਲਓ ਕੱਟੇ ਵੱਟੀ ਲਾ ਲਓ ਤੁਸੀਂ, ਛੱਡ ਛੱਡ ਕੇ ਪਾਰਟੀਆਂ ਨੂੰ ਭੱਜੇ, ਬਕਾਊ ਮਾਲ ਆ ਇਹ। ਚਾਹੇ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਲਾ ਲਓ, ਚਾਹੇ ਲੁਧਿਆਣਾ ਲਾ ਲਓ, ਚਾਹੇ ਫਤਿਹਗੜ੍ਹ ਸਾਹਿਬ ਲਾ ਲਓ, ਸਭ ਬਕਾਊ ਮਾਲ ਆ ਇਹ। ਇਹ ਆਪਦਾ ਲੋਟ ਦੇਖਦੇ ਨੇ, ਲੋਕਾਂ ਲੋਟ ਨਹੀਂ ਦੇਖਣਾ ਇਹਨਾਂ ਨੇ। ਜਿੱਧਰੋਂ ਇਹਨਾਂ ਨੂੰ ਕੁਛ ਮਿਲਦਾ ਵਾ, ਉੱਧਰ ਨੂੰ ਭੱਜਦੇ ਨੇ, ਪਿੱਛੋਂ ਬੰਦਿਆਂ ਨੂੰ ਛੱਡ ਜਾਂਦੇ ਨੇ। ਮੈਂ ਤਾਂ ਕਹਿੰਦਾ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਬਹੁਤ ਵਧੀਆ ਗੱਲ ਕਰੀ ਆ ਤੁਸੀਂ, ਐਤਕੀ ਇਹਨਾਂ ਨੂੰ ਸਬਕ ਸਿਖਾ ਦਿਓ, ਮੁੜ ਕੇ ਹਰ ਇੱਕ ਵਾਰੀ ਸੋਚਣਗੇ ਇਹ ਅਸੀਂ ਪਾਰਟੀ ਛੱਡੀਏ ਕਿ ਨਾ ਛੱਡੀਏ। ਇਹ ਬਾਕੀ ਜਿਹੜੇ ਪਾਰਟੀ ਵਾਲੇ ਹੁੰਦੇ ਨੇ, ਉਹਨਾਂ ਨੂੰ ਪਿੱਛੇ ਕਰ ਦਿੰਦੇ ਨੇ। ਕੋਈ ਵੀ ਪਾਰਟੀ ਜਾਂਦਾ ਛੱਡ ਕੇ, ਇਹ ਮੂਹਰਲੀ ਕੁਰਸੀ ਤੇ ਇਹਨਾਂ ਨੂੰ ਟਿਕਟ ਮਿਲ ਗਈ, ਚਾਹੇ ਇਹਨਾਂ ਨੂੰ ਕੋਈ ਦੀਵਾਨੀ ਵੱਟ ਨਾ ਪੁੱਛੇ। ਇਹਨਾਂ ਨੇ ਜਾ ਕੇ ਮੂਹਰੇ ਪਹਿਲਾਂ, ਹਾਂ ਵੀ ਸਾਡੀ ਟਿਕਟ ਲੈਣੀ ਆ, ਅਸੀਂ ਟਿਕਟ ਲੈਣੀ ਆ। ਸਾਡੇ ਹੁਸ਼ਿਆਰਪੁਰ ਤੋਂ ਮੈਂ ਹੈਰਾਨ ਆ ਚੱਬੇਵਾਲ ਸਾਹਿਬ ਦੇ, ਉਹ ਤੁਸੀਂ ਸ਼ਰਮ ਕਰੋ, ਤੁਸੀਂ ਐਡੇ ਬੜੇ ਲੀਡਰ ਚੱਬੇਵਾਲ ਸਾਹਿਬ ਇੱਥੇ ਮੋਹਣੀ ਪੈਲਸ ਸਾਹਨੇਵਾਲ ਆਏ ਸੀ, ਸਾਨੂੰ ਤੁਸੀਂ ਕਹਿ ਕੇ ਗਏ ਹੋ ਹਾਂ ਵੀ ਕਾਂਗਰਸ ਨਾਲ ਜੁੜੋ, ਅਸੀਂ ਕਾਂਗਰਸ ਨਾਲ ਜੁੜਦੇ ਰਹਿ ਗਏ, ਤੁਸੀਂ ਛਾਲ ਮਾਰੀ ਮਦਾਰੀ ਵਾਂਗੂ ਤੁਸੀਂ ਉੱਧਰ ਜਾ ਵੜੇ। ਆਹ ਲੁਧਿਆਣੇ ਤੋਂ ਬਿੱਟੂ, ਕੀ ਨਹੀਂ ਦਿੱਤਾ ਪਾਰਟੀ ਨੇ? ਹੋਰ ਕੀ ਭਾਲਦੇ ਨੇ? ਅਸੀਂ ਸਾਨੂੰ ਮੁੱਲ ਨਹੀਂ ਪਾਇਆ, ਤੁਹਾਡਾ ਮੁੱਲ ਕੀ ਪਾਈਏ? ਤੁਹਾਡਾ ਮੁੱਲ ਪੈਣਾ ਕਿਹੜੀ ਪਾਰਟੀ 'ਚ ਆ? ਇੱਥੇ ਇਹੋ ਜਿਹੇ ਗੱਦਾਰਾਂ ਬੰਦਿਆਂ ਦਾ ਆਹ ਸਾਹਨੇਵਾਲ ਤੋਂ ਆਪਣੇ ਝਾੜੂ ਵਾਲਾ ਖੜਾ ਵਾ ਆ ਜੀਪੀ। ਅਸੀਂ ਗਏ ਉੱਥੇ ਖਮਾਣੋ, ਇਹਨਾਂ ਰੱਖਿਆ ਪ੍ਰੋਗਰਾਮ ਪੈਲਸ ਵਿੱਚ, ਉੱਥੇ ਜੀ ਹਾਂ ਜੀ ਕਾਂਗਰਸ ਪਾਰਟੀ ਨਾਲ ਜੁੜੋ, ਜੁੜੋ ਕਾਂਗਰਸ ਪਾਰਟੀ ਨਾਲ। ਅਸੀਂ ਜੁੜਦੇ ਹਾਂ, ਛਾਲ ਮਾਰਦੇ ਨੇ ਬਕਾਊ ਮਾਲ ਉੱਧਰ। ਪਤਾ ਗੱਲ ਇਹਨਾਂ ਨੂੰ ਲੋਕਾਂ ਨੂੰ ਹੀ ਸਭ ਨੂੰ ਸਿਖਾਉਣੇ ਬੰਦੇ ਆ, ਜਿੰਨਾ ਵੀ ਬਕਾਊ ਮਾਲ ਆ ਐਤਕੀ ਇਹਨਾਂ ਦਾ ਕਰ ਦੇਣ ਗੋਲ, ਫਿਰ ਠੀਕ ਰਹਿਣਾ ਵਾ, ਨਹੀਂ ਇਹ ਹਰ ਇੱਕ ਵਾਰੀ ਬਹੁਤ ਵੱਧ ਚੜ੍ਹ ਕੇ ਆਉਣਗੇ।
ਤੇ ਆਮ ਜੇ ਵਰਕਰ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਤਾਂ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰ ਲੈਣਗੇ ਪਾਰਟੀ ਤੇ?
ਕਿਵੇਂ?
ਆਮ ਵਰਕਰ ਇੱਕ ਦੂਜੇ ਦੇ ਵਰਕਰਾਂ ਤੇ ਵਿਸ਼ਵਾਸ ਨਹੀਂ ਹੈਗਾ ਵੀ ਪਾਰਟੀ ਕਿਹੜੇ ਵੇਲੇ ਚੇਂਜ ਕਰ ਸਕਦੇ ਨੇ, ਪਰ ਲੇਕਿਨ ਲੋਕ ਕਿਸ ਤਰ੍ਹਾਂ ਵਿਸ਼ਵਾਸ ਕਰਨ?
ਨਹੀਂ, ਵਰਕਰਾਂ ਦਾ ਪਤਾ ਗੱਲ ਕੀ ਹੈ, ਜਿਹੜੇ ਵਰਕਰ ਹੁੰਦੇ ਨੇ, ਵਰਕਰ ਤਾਂ ਬਹੁਤ ਛੋਟੀ ਜਗ੍ਹਾ ਤੇ ਆ ਗਏ। ਵਰਕਰ ਤਾਂ ਇਹਨਾਂ ਲੀਡਰਾਂ ਮੂੰਹ ਨਹੀਂ ਦੇਖਦੇ ਨੇ। ਵਰਕਰ ਤਾਂ ਵਿਚਾਰੇ ਕੁਛ ਨਹੀਂ ਕਰਦੇ, ਵਰਕਰ ਤਾਂ ਦੇਖਦੇ ਨੇ ਇਹ ਕਰਦੇ ਕੀ ਨੇ। ਇਹਨਾਂ ਸ਼ਰਮ ਹੋਣੀ ਚਾਹੀਦੀ ਹੈ ਵੱਡੇ ਲੀਡਰਾਂ ਨੂੰ, ਜਿਹੜਾ ਸਾਰਾ ਕੁਝ ਖਾ ਪੀ ਕੇ, ਜਿਵੇਂ ਕਹਿੰਦੇ ਨੇ ਆਪਦੇ ਭਰਾ ਵੀ ਡੀਐਸਪੀ ਲਵਾ ਲਏ, ਐ ਅਹੁਦੇ ਵੀ ਲਾ ਲਏ, ਬੜੇ ਬੜੇ ਤਹਿਸੀਲਦਾਰ ਵੀ ਲਵਾ ਲਏ, ਆਹ ਵੀ ਕਰ ਲਿਆ, ਉਹ ਵੀ ਕਰ ਲਿਆ, ਹਜੇ ਵੀ ਸਾਨੂੰ ਕੁਛ ਨਹੀਂ ਦਿੱਤਾ ਪਾਰਟੀ ਨੇ। ਹੋਰ ਤੁਹਾਨੂੰ ਪਾਰਟੀ ਕੀ ਦੇ ਦੇਵੇ?
ਕਿਹਨੇ ਲਵਾਈ ਡੀਐਸ?
ਲੱਗੇ ਨੇ, ਤੁਹਾਨੂੰ ਪਤਾ ਨਹੀਂਗਾ। ਹੁਣ ਮੈਂ ਨਾਂ ਕੀ ਲੈਣਾ, ਸਾਰੇ ਬਕਾਊ ਮਾਲ ਹੀ ਆ, ਸਾਰੇ ਪੰਜਾਬ 'ਚ ਬਕਾਊ ਮਾਲ ਹੀ ਬੈਠਾ, ਹੋਰ ਕੀ ਲੈਣਾ? 10-10 ਅਹੁਦੇ ਲੈ ਕੇ ਪੰਜਾਬ ਦੇ ਪ੍ਰਧਾਨ ਬਣ ਗਏ ਜੂਸ ਦੇ, ਹਜੇ ਤਿੰਨ ਵਾਰੀ ਐਮਪੀ ਬਣ ਗਏ, ਹਜੇ ਕੁਛ ਨਹੀਂ ਦਿੱਤਾ, ਹਜੇ ਕੁਛ ਨਹੀਂ ਦਿੱਤਾ ਪਾਰਟੀ ਨੇ। ਹੁਣ ਤਾਂ ਮੈਂ ਕਹਿੰਦਾ ਸਬਕ ਸਿਖਾਉਣ ਦਾ ਫਾਇਦਾ ਇਹਨਾਂ ਨੂੰ, ਕਿ ਮੁੜ ਕੇ ਇਹਨੂੰ ਪਤਾ ਲੱਗ ਜੂ ਇਹਨਾਂ ਨੂੰ ਸਾਰਾ ਸਾਰਾ ਕੁਛ ਹੀ ਆ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਕਿਸ ਤਰ੍ਹਾਂ ਦੀ ਲੋਕਾਂ ਨੂੰ ਸਰਕਾਰ ਚੁਣਨੀ ਚਾਹੀਦੀ ਹੈ?
ਦੇਖੋ, ਹਾਲੇ ਲੋਕਾਂ 'ਚ ਕੌਨਫੀਡੈਂਸ ਨਹੀਂ ਹੈ ਵੀ ਅਸੀਂ ਵੋਟ ਕਿਹਨੂੰ ਪਾਈਏ ਜਾਂ ਨਾ ਪਾਈਏ, ਡਿਊ ਟੂ ਵੱਡੇ ਲੀਡਰਾਂ ਦਾ ਪਾਰਟੀਆਂ ਛੱਡ ਕੇ ਜਾਣਾ। ਲੋਕੀ ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰਦੇ ਨੇ। ਜਿਨ੍ਹਾਂ ਨੇ ਪੰਜਾਬ ਤੇ ਰਾਜ ਭਾਗ ਕੀਤਾ, 9-9 ਸਾਲ ਪੰਜਾਬ ਤੇ ਰਾਜ ਭਾਗ ਕੀਤਾ, ਉਹ ਵੀ ਛੱਡ ਕੇ ਬੀਜੇਪੀ 'ਚ ਚਲੇ ਜਾਣ, ਬਹੁਤ ਜ਼ਿਆਦਾ ਇਸ ਤੋਂ ਮਾੜੀ ਗੱਲ ਹੋ ਹੀ ਨਹੀਂ ਸਕਦੀ। ਦੂਸਰੀ ਗੱਲ ਇਹ ਆ ਬਈ ਜਿਹੜੇ ਬੰਦਿਆਂ ਨੇ ਤਿੰਨ ਤਿੰਨ ਵਾਰ ਐਮਪੀ ਰਹਿ ਚੁੱਕੇ ਇੱਕ ਪਾਰਟੀ ਦੀ ਟਿਕਟ ਤੋਂ, ਉਹੋ ਜਿਹੇ ਬੰਦੇ ਵੀ ਛੱਡ ਕੇ ਫਿਰ ਤੁਸੀਂ ਪਬਲਿਕ ਨੂੰ ਕੀ ਕਹਿ ਸਕਦੇ ਹੋ? ਪਬਲਿਕ ਨੂੰ ਤੁਸੀਂ ਕੁਝ ਨਹੀਂ ਕਹਿ ਸਕਦੇ। ਪਬਲਿਕ ਜੇ ਅਸੀਂ ਦੋਨੇ ਜਾਣੇ ਖੜੇ ਆ, ਅਗਲਾ ਕਹਿੰਦਾ ਵੀ ਜਿੱਥੇ ਮਰਜ਼ੀ ਚਲੇ ਜਾਓ। ਜਦੋਂ ਐਡੇ ਐਡੇ ਲੀਡਰ ਚਲੇ ਗਏ ਤਾਂ ਆਮ ਪਬਲਿਕ ਦਾ ਕੀ ਆ? ਹਾਲੇ ਲੋਕਾਂ ਦੇ ਦਿਮਾਗ ਤੇ ਸਟ੍ਰੈਸ, ਉਹ ਲੋਕੀ ਖੁੱਲ੍ਹ ਕੇ ਇਹਨਾਂ ਦੇ ਨਾਲ ਤੁਰ ਹੀ ਨਹੀਂ ਰਹੇ। ਜਿਹੜੇ ਇਹਨਾਂ ਦੇ ਮੂਹਰੇ ਸਬੋਰਡੀਨੇਟ ਹੁੰਦੇ ਨੇ, ਉਹੀ ਜ਼ਿਆਦਾ ਹਰਾ ਨਾਰਾ ਜਿਹਾ ਮਾਰਦੇ ਨੇ।